ਸ਼ਖਸੀਅਤ ਉਸਾਰੀ ਕੈਂਪ ਦੇ ਵਿੱਚ ਹਾਜ਼ਰੀਨ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਰਜਿੰਦਰਪਾਲ ਸਿੰਘ ਜੀ ਲਖਨਊ, ਜਿਹੜੇ ਕਿ ਆਪ ਜੀ ਨੂੰ ਮੁਖਾਤਬ ਹੋ ਕੇ ਗਏ ਨੇ, ਅਤੇ ਤੁਸੀਂ ਸਾਰੇ ਹੀ ਬਹੁਤ ਹੀ ਪਿਆਰੇ ਵਿਦਿਆਰਥੀ, ਗੱਜ ਵੱਜ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਆਨੰਦ ਆ ਰਿਹਾ ਸੀ, ਹੈ ਨਾ? ਨਹੀਂ ਆਇਆ? ਜਦੋਂ ਆਨੰਦ ਦੀ ਅਵਸਥਾ ਦੀ ਕੋਈ ਗੱਲ ਹੁੰਦੀ ਹੈ ਨਾ, ਤੇ ਉਹ ਤਨ ਤੇ ਮਨ ਦੇ ਖੇੜੇ ਦਾ ਪਤਾ ਲੱਗ ਜਾਂਦਾ ਹੈ। ਲੱਗਦਾ ਨਾ? ਆਨੰਦ ਆਇਆ? ਹਾਂ, ਆਨੰਦ ਨਹੀਂ ਆਇਆ, ਬਹੁਤ ਆਨੰਦ ਆਇਆ। ਐਗਰੀ ਹੋ? ਇੱਕ ਜੈਕਾਰਾ ਬੋਲੋ। ਬਹੁਤ ਧੰਨਵਾਦ, ਬਹੁਤ ਧੰਨਵਾਦ। ਮਨ ਦੇ ਵਿੱਚ ਬਹੁਤ ਸਾਰੇ ਵਿਚਾਰ ਮੇਰੇ ਵੀ ਉਤਪੰਨ ਹੋਏ ਭਾਈ ਸਾਹਿਬ ਜੀ ਦੇ ਲੈਕਚਰ ਦੇ ਦੌਰਾਨ। ਬਹੁਤ ਸਾਰੀਆਂ ਗੱਲਾਂ ਕਰਨ ਨੂੰ ਮੇਰਾ ਵੀ ਦਿਲ ਕਰ ਰਿਹਾ ਹੈ, ਪਰ ਜਿਹੜਾ ਇਹ ਆਖਰੀ ਸਮਾਂ ਹੁੰਦਾ ਹੈ ਨਾ ਜੀ, ਇਹ ਬੜਾ ਲਿਮਟਿਡ ਜਿਹਾ ਹੁੰਦਾ ਹੈ ਕਿ 2, 4, 5 ਮਿੰਟ ਦੇ ਅੰਦਰ ਇਸ ਚੀਜ਼ ਨੂੰ ਸਮ ਅਪ ਕਰੋ। ਮਤਲਬ 20 ਨੰਬਰ ਦੇ ਕੁਐਸਚਨ ਦੀ ਜਾਂ ਇੱਕ 400 ਪੇਜ ਦੀ ਕਿਤਾਬ ਦੀ ਸਮਰੀ ਲਿਖਣੀ ਮੁਸ਼ਕਲ ਹੋ ਜਾਂਦੀ ਹੈ। ਐਦਾਂ ਹੀ ਨਾ ਬੇਟਾ ਜੀ? ਤੁਸੀਂ ਵੀ ਸਮਰੀ ਲਿਖਦੇ ਹੋ ਪੇਪਰਾਂ ਦੇ ਵਿੱਚ? ਚਲੋ, ਆਪਾਂ ਵੀ ਭਾਈ ਸਾਹਿਬ ਜੀ ਦੇ ਪੈਟਰਨ ਦੇ ਆਧਾਰ ਦੇ ਉੱਤੇ ਹੀ ਇਹਨੂੰ ਰੌਚਕਤਾ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਕਿੰਨੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਇਸ ਕੈਂਪ ਦੇ ਥੀਮ ਦਾ ਪਤਾ ਹੈ? ਹੱਥ ਖੜੇ ਕਰੋ। ਇੱਕ ਵਿਦਿਆਰਥੀ ਦਾ ਹੱਥ ਖੜਾ ਹੋਇਆ, ਦੋ, ਤਿੰਨ, ਚਾਰ, ਪੰਜ, ਛੇ। ਬੇਟਾ, ਖੁੰਬਾਂ ਵਾਂਗ ਨਹੀਂ ਉੱਗਣਾ। ਖੁੰਬ ਪਤਾ ਕਿਵੇਂ ਉੱਗਦੀ ਹੈ? ਏਦਾਂ। ਥੀਮ ਕੀ ਹੈ ਸਾਡਾ? ਥੀਮ ਹੈ ਵਿਦਿਆਰਥੀ ਸ਼ਖਸੀਅਤ ਉਸਾਰੀ ਕੈਂਪ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਵੀ ਵਿਦਿਆਰਥੀ ਨੇ ਆਪਣੀ ਕਾਪੀ ਦੇ ਫਸਟ ਪੇਜ ਦੇ ਉੱਤੇ ਇਹ ਥੀਮ, ਬੋਲੋ।
ਨਹੀਂ ਲਿਖਿਆ ਨਾ ਜੀ? ਵੇਖ ਲਓ, ਮੈਨੂੰ ਪਤਾ ਸੀ। ਹੁਣ ਜਦੋਂ ਅਸੀਂ ਇਸ ਚੀਜ਼ ਨੂੰ ਪੰਜਾਬੀ 'ਚ ਬੋਲਿਆ ਵਿਦਿਆਰਥੀ ਸ਼ਖਸੀਅਤ ਉਸਾਰੀ ਕੈਂਪ, ਤੇ ਇੰਗਲਿਸ਼ ਦੇ ਵਿੱਚ ਅਸੀਂ ਇਹਨੂੰ ਕਹਿ ਦਿੰਦੇ ਆ ਪਰਸਨੈਲਿਟੀ ਡਿਵੈਲਪਮੈਂਟ। ਡਿਵੈਲਪਮੈਂਟ ਕੀ ਹੁੰਦੀ ਹੈ? ਜਦੋਂ ਅਸੀਂ ਕਿਸੇ ਚੀਜ਼ ਨੂੰ ਬਿਲਡ ਕਰਨਾ ਹੈ, ਕਿਸੇ ਚੀਜ਼ ਨੂੰ ਬਣਾਉਣਾ ਹੈ, ਉਹਦੀ ਬੁਨਿਆਦੀ ਚੀਜ਼ ਹੁੰਦੀ ਹੈ, ਉਹਦੀਆਂ ਬੇਸਿਕ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਵਸਤਾਂ ਹੁੰਦੀਆਂ ਨੇ, ਇਹ ਹੁੰਦੀਆਂ ਨਾ ਜੀ। ਮਿਸਾਲ ਦੇ ਤੌਰ ਤੇ ਅਸੀਂ ਇਸ ਹਾਲ ਦੇ ਅੰਦਰ ਬੈਠੇ ਹਾਂ, ਹਾਲ 'ਚ ਬੈਠੇ ਹਾਂ ਨਾ ਜੀ। ਅਸੀਂ ਹਾਲ ਨੂੰ ਉੱਪਰੋਂ ਦੇਖਦੇ ਪਏ ਹਾਂ, ਪਰ ਇਹ ਕਿਸੇ ਚੀਜ਼ ਦੇ ਸਹਾਰੇ ਖਲੋਤਾ ਹੈ। ਕਿਹਦੇ ਸਹਾਰੇ ਜੀ? ਥੱਲੇ ਇਹਦੀ ਜਿਹੜੀ ਕੀ ਹੈ ਜੀ? ਨੀਂਹ ਹੈ। ਜਿੰਨਾ ਚਿਰ ਉਹ ਨੀਂਹ ਨਹੀਂ ਰੱਖੀ ਜਾਂਦੀ ਹੈਗੀ, ਨੀਂਹ ਮਜ਼ਬੂਤ ਨਹੀਂ ਹੋਏਗੀ, ਤੇ ਇਹ ਚੀਜ਼ ਬਿਲਡ ਨਹੀਂ ਹੋਏਗੀ। ਬਿਲਡ ਤੋਂ ਹੀ ਅਸੀਂ ਬਿਲਡਿੰਗ ਕਹਿੰਦੇ ਹਾਂ, ਬਿਲਡਿੰਗ। ਸ਼ਖਸ ਤੋਂ ਸ਼ਖਸੀਅਤ ਬਣਿਆ। ਸ਼ਖਸ ਇੱਕ ਸਿੰਗਲ ਵਰਡ ਹੈ, ਸ਼ਖਸ। ਹੈਲੋ, ਮੇਰੇ ਵੱਲ ਧਿਆਨ ਦਿਓ ਬੇਟਾ ਜੀ। ਅਸੀਂ ਇੱਕ ਵਿਅਕਤੀ ਨੂੰ ਕੀ ਕਹਿੰਦੇ ਹਾਂ ਜੀ? ਸ਼ਖਸ ਕਹਿੰਦੇ ਹਾਂ। ਜਦੋਂ ਅਸੀਂ ਰਹਿਤ ਮਰਿਆਦਾ ਪੜ੍ਹਦੇ ਹਾਂ ਤੇ ਰਹਿਤ ਮਰਿਆਦਾ ਦੇ ਵਿੱਚ ਦੋ ਰਹਿਣੀਆਂ ਨੇ, ਪਤਾ ਕਿਸੇ ਨੂੰ? Very good. ਕੀ ਕਹਿੰਦੇ ਆ ਜੀ? ਸਖਸ਼ੀ ਰਹਿਣੀ ਤੇ ਪੰਥਕ ਰਹਿਣੀ। ਤੇ ਜਿਹੜਾ ਵਿਅਕਤੀ, ਜਿਹੜਾ ਗੁਰਸਿੱਖ ਸਖਸ਼ੀ ਰਹਿਣੀ ਦੇ ਉੱਤੇ ਸਕਸ਼ਮ ਹੋ ਕੇ ਬਹੁਤ ਲੰਮੀ ਘਾਲਣਾ ਕਰਕੇ ਉਸ ਰਹਿਣੀ ਦੇ ਅਨੁਸਾਰ ਆਪਣਾ ਜੀਵਨ ਜਿਉਂਦਾ ਹੈ, ਆਪਣੀ ਜੀਵਨ ਦੀ ਘਾੜਤ ਘੜਦਾ ਹੈ, ਆਪਣੀ ਸ਼ਖਸੀਅਤ ਦੀ, ਆਪਣੀ ਸਖਸ਼ੀ ਰਹਿਣੀ ਦੀ ਘਾੜਤ ਘੜਦਾ ਹੈ, ਤੇ ਫਿਰ ਅਸੀਂ ਉਹਨੂੰ ਕੀ ਕਹਿੰਦੇ ਆ? ਸ਼ਖਸੀਅਤ। ਕੀ ਕਹਿੰਦੇ ਆ ਜੀ? ਸ਼ਖਸੀਅਤ। ਆਮ ਤੌਰ ਤੇ ਤੁਸੀਂ ਇਹ ਜਿਹੜੇ ਕਾਰਡ ਆਉਂਦੇ ਨੇ, ਉਹਨਾਂ 'ਚ ਲਿਖਿਆ ਹੋਏਗਾ ਕਿ ਮਹਾਨ ਸ਼ਖਸੀ ਪਹੁੰਚ ਰਹੀਆਂ, ਪਹੁੰਚ ਰਹੀਆਂ, ਪਹੁੰਚ ਰਹੀਆਂ ਮਹਾਨ ਸ਼ਖਸੀਅਤਾਂ। ਹੁਣ ਅਸੀਂ ਇੱਕ ਸਿੰਗਲ ਵਿਅਕਤੀ ਨੂੰ ਸ਼ਖਸੀਅਤ ਨਹੀਂ ਕਹਿੰਦੇ, ਨਹੀਂ ਕਹਿੰਦੇ ਜੀ। ਇਸ ਦਾ ਮਤਲਬ ਕਿ ਇੱਕ ਵਿਅਕਤੀ ਵਿਸ਼ੇਸ਼ ਜਦੋਂ ਆਪਣੀ ਨਿੱਜੀ ਜ਼ਿੰਦਗੀ ਨੂੰ ਵਿਸ਼ੇਸ਼ ਤੌਰ ਦੇ ਉੱਤੇ ਘਾੜਤ ਘੜ ਕੇ ਉਹਨੂੰ ਕਿਸੇ ਮੁਕਾਮ ਤੇ ਪਹੁੰਚਾਉਂਦਾ ਹੈ, ਕਿਸੇ ਲੈਵਲ ਤੇ ਪਹੁੰਚਾਉਂਦਾ ਹੈ, ਤੇ ਉਹ ਕੀ ਬਣਦਾ ਹੈ ਜੀ? ਸ਼ਖਸੀਅਤ ਬਣਦਾ ਹੈ। ਬਣਦਾ ਹੈ ਨਾ ਜੀ? ਜਿਵੇਂ ਹੁਣੇ ਆਪਾਂ ਗੱਲ ਕਰ ਰਹੇ ਸੀਗੇ ਸਤਿਕਾਰਯੋਗ ਸ਼ਖਸੀਅਤਾਂ ਦੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਗੁਰਮਤਿ ਦੇ ਅਨੁਸਾਰ ਹੀ ਢਾਲ ਕੇ ਕਿਸ ਤਰ੍ਹਾਂ ਦੇ ਨਾਲ ਆਪਣਾ ਜੀਵਨ ਹੈ ਜਿਹੜਾ ਉਹ ਦੂਜਿਆਂ ਨਾਲੋਂ ਵੱਖ ਕੀਤਾ। ਅੱਜ ਦਾ ਜਿਹੜਾ ਵਿਸ਼ਾ ਸੀਗਾ, ਕੀ ਸੀਗਾ ਜੀ?
ਬੰਦੇ ਖੋਜ ਦਿਲ ਹਰ ਰੋਜ਼, ਬੰਦੇ ਖੋਜ ਦਿਲ ਹਰ ਰੋਜ਼। ਹਫਤੇ ਦੇ ਵਿੱਚ ਕਿੰਨੇ ਦਿਨ ਹੁੰਦੇ ਨੇ ਜੀ? 7 ਦਿਨ ਹੁੰਦੇ ਨੇ। ਮਹੀਨੇ 'ਚ 30 ਜਾਂ 31, ਸਾਲ ਦੇ ਵਿੱਚ 365। ਇਹਦਾ ਮਤਲਬ ਸਾਨੂੰ ਗੁਰੂ ਸਾਹਿਬ ਜੀ ਨੇ 365 ਦਿਨ ਦਿਲ ਨੂੰ ਖੋਜਣ ਦੀ ਗੱਲ ਕੀਤੀ ਹੈ। ਬੰਦੇ ਖੋਜ ਦਿਲ ਹਰ ਰੋਜ਼। ਅਗਲੀ ਪੰਕਤੀ ਕੀ ਹੈ ਜੀ? ਨਾ ਫਿਰ ਪਰੇਸ਼ਾਨੀ ਮਾਹੇ, ਫਿਰ ਕੋਈ ਪਰੇਸ਼ਾਨੀ ਨਹੀਂ। ਹੁਣ ਗੱਲ ਇਹ ਹੈਗੀ ਹੈ ਕਿ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਪਰੇਸ਼ਾਨੀਆਂ ਕਿਉਂ ਨੇ? ਬੇਟਾ, ਧਿਆਨ ਦਿਓ ਮੇਰੇ ਵੱਲ। ਪਰੇਸ਼ਾਨੀਆਂ ਕਿਉਂ ਨੇ ਜੀ? ਪਤਾ ਕਿਸੇ ਨੂੰ ਇਨਸਾਨ ਦੁਖੀ ਕਿਉਂ ਹੈ? ਵਿਦਵਾਨ ਲੋਕ ਕਹਿੰਦੇ ਨੇ, ਕਹਿੰਦੇ ਇੱਕ ਇਨਸਾਨ ਆਪਣੇ ਦੁੱਖਾਂ ਤੋਂ ਇੰਨਾ ਦੁਖੀ ਨਹੀਂ ਹੈ ਜਿੰਨਾ ਉਹ ਦੂਸਰਿਆਂ ਦੇ ਸੁੱਖਾਂ ਤੋਂ ਦੁਖੀ ਹੋ ਜਾਂਦਾ ਹੈ। ਕਿਸੇ ਤੁਹਾਡੇ ਆਂਢੀ ਗੁਆਂਢੀ ਨੇ ਨਵੀਂ ਬਾਈਕ ਲੈ ਲਈ, ਨਵੀਂ ਗੱਡੀ ਲੈ ਲਈ, ਸੋਹਣੀ ਕੋਈ ਚੀਜ਼ ਹੋਰ ਲੈ ਲਈ ਹੈ ਤੇ ਦੁਖੀ ਹੋ ਜਾਂਦੇ ਹਾਂ ਅਸੀਂ। ਅਸੀਂ ਦੁਖੀ ਹੋ ਜਾਂਦੇ ਹਾਂ, ਹੈਨਾ? ਸੋ ਗੁਰੂ ਸਾਹਿਬ ਜੀ ਨੇ ਸਾਨੂੰ ਦਿਲ ਨੂੰ ਖੋਜਣ ਦੀ ਗੱਲ ਕੀਤੀ ਹੈ। ਹੁਣ ਦਿਲ ਕੀ ਹੈ? ਅਸੀਂ ਦਿਲ ਨੂੰ ਕਿਸ ਤਰ੍ਹਾਂ ਦੇ ਨਾਲ ਖੋਜਣਾ ਹੈ? ਜਦੋਂ ਅਸੀਂ ਬਾਡੀ ਪਾਰਟਸ ਦੀ ਗੱਲ ਕਰਦੇ ਹਾਂ ਤਾਂ ਇੱਕ ਬ੍ਰੇਨ ਆਉਂਦਾ ਹੈ, ਦਿਮਾਗ ਤੇ ਦਿਲ। ਸਾਡੇ ਇਸ ਇਨਸਾਨੀ ਬਾਡੀ ਦੇ ਅੰਦਰ ਦੋ ਮੇਜਰ ਪਾਰਟ ਨੇ, ਦੋ ਮੇਜਰ ਪਾਰਟ ਨੇ ਨਾ ਜੀ? ਬੰਦਾ ਸੋਚਦਾ ਦਿਲ ਨਾਲ ਹੈ ਕਿ ਜਾਂ ਦਿਮਾਗ ਨਾਲ ਜੀ? ਦਿਮਾਗ ਨਾਲ। ਇਸ ਦਾ ਮਤਲਬ ਕਿ ਸਾਡੀ ਸਾਰੀ ਬਾਡੀ ਦੀ ਜਿਹੜੀ ਮੇਨ ਪ੍ਰੋਸੈਸਿੰਗ ਹੈਗੀ ਹੈ, ਚੱਲਣ ਦੀ, ਫਿਰਨ ਦੀ, ਤੁਰਨ ਦੀ, ਕਿਰਿਆ ਕਰਮ ਕਰਨ ਦੀ, ਉਹ ਕਿਹਦੇ ਨਾਲ ਹੈ ਜੀ? ਕਾਹਦੇ ਨਾਲ ਹੈ ਜੀ? ਦਿਮਾਗ ਨਾਲ ਹੈ। ਪਰ ਗੁਰੂ ਸਾਹਿਬ ਜੀ ਨੇ ਫਿਰ ਦਿਮਾਗ ਦੀ ਪੜਚੋਲ ਕਰਨ ਦੀ ਗੱਲ ਕਿਉਂ ਕੀਤੀ? ਦਿਲ ਦੀ ਪੜਚੋਲ ਕਰਨ ਦੀ ਗੱਲ ਕਿਉਂ ਕੀਤੀ ਹੈ? ਪਤਾ ਕਿਸੇ ਨੂੰ ਜੀ? ਕਿਉਂਕਿ ਦਿਲ ਦੇ ਅੰਦਰ ਇੱਕ ਸੂਖਸ਼ਮ ਪਾਰਟ ਹੈ ਜਿਸ ਨੂੰ ਅਸੀਂ ਕੀ ਕਹਿੰਦੇ ਹਾਂ ਜੀ? ਮਨ ਕਹਿੰਦੇ ਹਾਂ। ਕੀ ਕਹਿੰਦੇ ਹਾਂ? ਮਨ। ਹੁਣ ਮਨ ਹੀ ਇੱਕ ਐਸੀ ਚੀਜ਼ ਹੈ ਕਿ ਅਸੀਂ ਬੈਠੇ ਇੱਥੇ ਹਾਂ ਤੇ ਮਨ ਸਾਡਾ ਕਿਤੇ ਹੋਰ ਪਾਸੇ ਚਲੇ ਜਾਏਗਾ। ਗੁਰਬਾਣੀ ਦੇ ਅੰਦਰ ਕਥਨ ਹੈ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੈ ਕਬੀਰਾ, ਮਨ ਸਾਧ ਮਿਲਿਆ ਨਾ ਕੋਏ। ਜਿੰਨਾ ਚਿਰ ਅਸੀਂ ਆਪਣੇ ਮਨ ਦੀ ਪੜਚੋਲ ਨਹੀਂ ਕਰਦੇ, ਮਨ ਨੂੰ ਸਮਝਾਉਂਦੇ ਨਹੀਂ ਹੈਗੇ, ਤੇ ਓਨਾ ਚਿਰ ਗੱਲ ਨਹੀਂ ਬਣਦੀ। ਗੁਰੂ ਸਾਹਿਬ ਪਤਾ ਕੀ ਕਹਿੰਦੇ ਨੇ ਜੀ ਕਿ ਮਨ ਸਮਝਾਵਣ ਕਾਰਣੈ, ਬੋਲੋ ਬੇਟਾ, ਆਉਂਦੀ ਪੰਕਤੀ? ਮਨ ਸਮਝਾਵਣ ਕਾਰਣੈ ਕਛੂਅਕ ਪੜੀਐ ਗਿਆਨ। ਗੱਲ ਹੁਣ ਗਿਆਨ ਦੀ ਹੈ। ਗੱਲ ਕਾਹਦੀ ਹੈ ਜੀ? ਗਿਆਨ ਦੀ। ਜਿੰਨਾ ਚਿਰ ਅਸੀਂ ਕਿਸੇ ਵੀ ਚੀਜ਼ ਨੂੰ ਵਿਚਾਰ ਦੇ ਅਧੀਨ ਨਹੀਂ ਲੈ ਕੇ ਆਵਾਂਗੇ ਤੇ ਉਸ ਦੀ ਪੜਚੋਲ ਨਹੀਂ ਹੋ ਸਕਦੀ। ਖੋਜ ਸ਼ਬਦ ਇੰਗਲਿਸ਼ ਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਰਿਸਰਚ। ਕੀ ਕਹਿੰਦੇ ਹਾਂ ਜੀ? ਰਿਸਰਚ ਕਹਿੰਦੇ ਹਾਂ ਨਾ। ਮੋਬਾਈਲ ਦੇ ਉੱਤੇ ਤੁਸੀਂ ਸਰਚ ਕਰਦੇ ਹੋ, ਸਰਚ ਕਰਨਾ ਕੀ ਹੈ? ਖੋਜਣਾ। ਕੀ ਹੈ ਜੀ ਇਹ? ਖੋਜਣਾ। ਹੁਣ ਖੋਜਾਂਗੇ ਅਸੀਂ ਉਸੇ ਚੀਜ਼ ਨੂੰ ਜਿਹੜੀ ਚੀਜ਼ ਦਾ ਥਾਟ ਸਾਡੇ ਮਨ ਦੇ ਅੰਦਰ ਆਏਗਾ, ਉਸੇ ਚੀਜ਼ ਨੂੰ ਖੋਜਾਂਗੇ ਨਾ ਅਸੀਂ, ਖੋਜਾਂਗੇ। ਹੁਣ ਖੋਜ ਦੀ ਬਿਰਤੀ ਹੈ ਜਿਹੜੀ, ਉਹ ਗਿਆਨ ਤੋਂ ਉਤਪੰਨ ਹੁੰਦੀ ਹੈ। ਗਿਆਨ ਕਿੱਥੋਂ ਪੈਦਾ ਹੁੰਦਾ ਹੈ? ਗਿਆਨ ਦੀ ਸੀਮਾ ਜਿਹੜੀ, ਉਹ ਮਨ ਦੇ ਵਲਵਲੇ ਦੇ ਰਾਹੀਂ ਜਿਹੜੀ ਹੈਗੀ ਹੈ, ਉਹ ਸਾਡੇ ਅੰਦਰ ਉਤਪੰਨ ਹੁੰਦੀ। ਜਿੰਨਾ ਚਿਰ ਅਸੀਂ ਮਨ ਨੂੰ ਪ੍ਰੇਰਿਤ ਨਹੀਂ ਕਰਦੇ ਕਿਸੇ ਚੀਜ਼ ਵੱਲ ਲਗਾਉਣ ਦੇ ਲਈ, ਓਨਾ ਚਿਰ ਉਸ ਚੀਜ਼ ਦੀ ਸਾਡੇ ਅੰਦਰ ਜਗਿਆਸਾ ਪੈਦਾ ਨਹੀਂ ਹੁੰਦੀ ਹੈ। ਹੁਣ ਜਗਿਆਸਾ ਕੀ ਹੈ? ਉਹ ਮਨ ਤੋਂ ਪੈਦਾ ਹੁੰਦੀ ਹੈ। ਤੇ ਗੁਰੂ ਸਾਹਿਬ ਜੀ ਸਾਨੂੰ ਕੀ ਕਰਦੇ ਨੇ? ਕਹਿੰਦੇ ਨੇ ਕਿ ਕਹਿੰਦੇ, ਪ੍ਰਥਮੈ ਮਨ ਪਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। ਪਹਿਲਾਂ ਮਨ ਨੂੰ ਪ੍ਰਬੋਧਣਾ ਪੈਂਦਾ ਹੈ, ਮਨ ਨੂੰ ਪ੍ਰਬੋਧਣਾ ਪਏਗਾ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਤਲੰਬੇ ਦੀ ਧਰਤੀ ਦੇ ਉੱਤੇ ਜਾ ਕੇ ਇੱਕ ਸ਼ਬਦ ਦਾ ਉਚਾਰਨ ਕਰਦੇ ਨੇ। ਕਿਹੜਾ ਸ਼ਬਦ ਜੀ? ਊਜਲ ਕੈਹਾ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਉਹ ਸ਼ਬਦ 5 ਜਾਂ 7 ਮਿੰਟ ਦਾ ਹੋਏਗਾ ਤੇ ਸੱਜਣ ਠੱਗ ਨੇ ਇਹਨਾਂ 5 ਤੇ 7 ਮਿੰਟਾਂ ਦੇ ਅੰਦਰ ਆਪਣੇ ਦਿਲ ਨੂੰ ਖੋਜ ਲਿਆ। ਕੀ ਖੋਜਿਆ ਦਿਲ? ਮਨ ਨੂੰ ਪੜ੍ਹਿਆ। ਓਹੋ, ਮੈਂ ਸਾਰੀ ਉਮਰ ਪਾਪ ਕਰਦਾ ਰਿਹਾ, ਮੈਂ ਸਾਰੀ ਉਮਰ ਦੁਸ਼ਵਾਰੀਆਂ ਕਰਦਾ ਰਿਹਾ, ਔਗਣ ਕਰਦਾ ਰਿਹਾ। ਤੇ ਗੁਰੂ ਸਾਹਿਬ ਜੀ ਦੇ ਸ਼ਬਦ ਦੇ ਨਾਲ ਉਹਨੇ ਜਿਉਂ ਹੀ ਆਪਣੇ ਮਨ ਨੂੰ ਸਮਝਣ ਦਾ ਯਤਨ ਕੀਤਾ, ਆਤਮ ਪੜਚੋਲ ਕੀਤੀ, ਸਵੈ ਪੜਚੋਲ ਕੀਤੀ ਤੇ ਪਤਾ ਲੱਗ ਗਿਆ ਕਿ ਮੇਰਾ ਅੰਦਰ ਕੀ ਹੈ, ਮੇਰਾ ਅੰਦਰ ਕੀ ਹੈ। ਭਾਈ ਸਾਹਿਬ ਜੀ ਗੱਲ ਕਰ ਰਹੇ ਸੀ ਅੰਦਰ ਦੀ, ਕਿ ਜਿੰਨਾ ਚਿਰ ਅਸੀਂ ਆਪਣੇ ਅੰਦਰ ਨੂੰ ਨਹੀਂ ਖੋਜਦੇ ਹੈਗੇ, ਓਨਾ ਚਿਰ ਗੱਲ ਹੈ ਜਿਹੜੀ ਉਹ ਨਹੀਂ ਬਣਦੀ। ਹੁਣ ਅੰਦਰ ਕੀ ਹੈ? ਇੱਕ ਇਹਨਾਂ ਨੇ ਤੁਹਾਨੂੰ ਸਵਾਲ ਪੁੱਛਿਆ ਸੀ ਕਿ ਜਦੋਂ ਅਸੀਂ ਕਿਸੇ ਜੀਵਨ ਸਾਥੀ ਦੀ ਚੋਣ ਕਰਨੀ ਹੈ, ਤੁਸੀਂ ਉਹਦੀ ਬਾਹਰੀ ਸੁੰਦਰਤਾ ਦੇਖੋਗੇ ਜਾਂ ਉਹਦਾ ਅੰਦਰੂਨੀ ਪੱਖ ਦੇਖੋਗੇ, ਕਿ ਉਹਦੀ ਨੇਚਰ ਕਿਸ ਤਰ੍ਹਾਂ ਦੀ ਹੈ, ਉਹਦੇ ਅੰਦਰ ਗੁਣ ਕਿੱਦਾਂ ਦੇ ਨੇ। ਹੁਣ ਮੈਨੂੰ ਇਹ ਦੱਸੋ, ਜਿਹੜੇ ਗੁਣ ਨੇ ਉਹ ਮਨ ਨੂੰ ਸਮਝਾਉਣ ਤੋਂ ਬਿਨਾਂ ਪੈਦਾ ਹੋ ਸਕਦੇ ਨੇ? ਹੋ ਸਕਦੇ ਜੀ? ਨਹੀਂ ਹੋ ਸਕਦੇ। ਹੁਣ ਜੇਕਰ ਸਾਡੀ ਪਹੁੰਚ ਨਹੀਂ ਹੈਗੀ ਆਈਫੋਨ ਲੈਣ ਦੀ, ਮਨ ਦੇ ਵਿੱਚ ਆ ਗਿਆ ਕਿ ਮੈਂ ਤੇ ਜੀ ਆਈਫੋਨ ਲੈਣਾ ਹੀ ਲੈਣਾ, ਸਾਡੇ ਮਾਤਾ ਪਿਤਾ ਆਈਫੋਨ ਲੈਣ ਦੀ ਪਹੁੰਚ ਤੋਂ ਪਰੇ ਹੈਗੇ ਨੇ, ਤੇ ਜੇ ਮਨ ਕਵੇ ਵੀ ਮੈਂ ਤੇ ਆਈਫੋਨ ਲੈਣਾ ਹੀ ਲੈਣਾ, ਇਹਦਾ ਮਤਲਬ ਅਸੀਂ ਜਿੱਦ ਕਰਕੇ ਬੈਠੇ ਹਾਂ, ਅਸੀਂ ਆਪਣੇ ਮਨ ਨੂੰ ਕੀ ਨਹੀਂ ਕੀਤਾ ਜੀ? ਸਮਝਾਇਆ ਨਹੀਂ ਹੈਗਾ। ਜਦੋਂ ਮਨ ਨੂੰ ਸਮਝ ਆ ਗਈ, ਜਦੋਂ ਅਸੀਂ ਆਪਣੇ ਮਨ ਨੂੰ ਧਰਵਾਸ ਦੇ ਦਿੱਤਾ ਕਿ ਨਹੀਂ, ਆਪਣੀ ਇੰਨੀ ਹੈਸੀਅਤ ਨਹੀਂ, ਮੈਂ ਆਪਣੇ ਆਪ ਨੂੰ ਇੰਨਾ ਮਕਬੂਲ ਕਰ ਲਵਾਂ, ਆਪਣੇ ਆਪ ਨੂੰ ਇੰਨਾ ਕਾਬਲ ਬਣਾ ਲਵਾਂ ਕਿ ਮੈਂ ਆਪਣੇ ਮਾਂ-ਬਾਪ ਦੇ ਉੱਤੇ ਬੋਝ ਨਹੀਂ ਬਣਨਾ, ਤੇ ਆਈਫੋਨ ਮੈਂ ਖੁਦ ਆਪਣੀ ਮਿਹਨਤ ਕਰਕੇ ਕਿਸੇ ਮੁਕਾਮ ਤੇ ਪਹੁੰਚ ਕੇ ਮੈਂ ਲੈਣਾ, ਆਪ ਲੈ ਲਵਾਂ। ਮੈਂ ਇੱਕ ਉਦਾਹਰਨ ਦੇ ਰਿਹਾ ਬੇਟਾ ਜੀ, ਮਨ ਨੂੰ ਸਮਝਾਉਣ ਦੀ। ਇਸੇ ਕਾਰਨ ਕਰਕੇ ਗੁਰੂ ਸਾਹਿਬ ਜੀ ਨੇ ਜਪਜੀ ਸਾਹਿਬ ਜੀ ਦੇ ਵਿੱਚ ਗੱਲ ਕੀਤੀ ਹੈ ਕਿ ਮਨ ਜੀਤੈ ਜਗ ਜੀਤ। ਜਿਹਨੇ ਮਨ ਨੂੰ ਜਿੱਤ ਲਿਆ, ਉਸਨੇ ਜਗ ਨੂੰ ਜਿੱਤ ਲਿਆ ਹੈਗਾ। ਹੁਣ ਮਨ ਦੀ ਅਵਸਥਾ ਕੀ ਹੈ? ਗੁਰੂ ਸਾਹਿਬ ਜੀ ਕਹਿੰਦੇ ਕਿ ਭਾਈ ਜਿਹੜਾ ਦਿਲ ਖੋਜਣਾ ਨਾ, ਦਿਲ ਖੋਜਣ ਦੀ ਗੱਲ ਕੀ ਹੈ? ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਹੁਣ ਇਹਦੇ ਵਿੱਚ ਅਧਿਆਤਮਿਕਤਾ ਵੀ ਹੈਗੀ ਹੈ ਦਿਲ ਖੋਜਣ ਦੇ ਵਿੱਚ, ਇਹਦੇ ਵਿੱਚ ਸਮਾਜਿਕਤਾ ਵੀ ਹੈਗੀ ਹੈ, ਇਹਦੇ ਵਿੱਚ ਸਾਰਾ ਕੁਝ ਹੀ ਹੈ। ਹੁਣ ਜੇ ਦਿਲ ਖੋਜਣ ਦੀ ਗੱਲ ਕਰਨੀ ਆ ਅਧਿਆਤਮਿਕ ਤੌਰ ਦੇ ਉੱਤੇ, ਤੇ ਉਹਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਗੱਲ ਕਰਦੇ ਨੇ ਕਿ ਦਿਲ ਨੂੰ ਖੋਜਣਾ ਜੇ ਤੁਹਾਨੂੰ ਦਿਲ ਦੇ ਅੰਦਰ ਹੀ ਪਰਮਾਤਮਾ ਨੂੰ ਲੱਭਣਾ ਪਏਗਾ। ਪਰਮਾਤਮਾ ਕਿਧਰੇ ਹੋਰ ਪਾਸੇ ਨਹੀਂ, ਉਹ ਤੁਹਾਡੇ ਦਿਲ ਦੇ ਅੰਦਰ ਹੈ। ਦਿਲੈ ਦਿਲ ਖੋਜੋ ਇਹੀ ਠੌਰ ਮੁਕਾਮਾ, ਕਿ ਅਕਾਲ ਪੁਰਖ ਪਰਮਾਤਮਾ ਦਾ ਜਿਹੜਾ ਮੁਕਾਮ ਹੈ ਉਹ ਇਸ ਦਿਲ ਦੇ ਅੰਦਰ ਹੀ ਹੈ। ਇਹ ਕਿਹਦੀ ਅਧਿਆਤਮਿਕ ਅਵਸਥਾ ਹੈ। ਤੇ ਜੇ ਅਸੀਂ ਇਹਨੂੰ ਸਮਾਜਿਕ ਤੌਰ ਦੇ ਉੱਤੇ ਗੱਲ ਕਰਦੇ ਹਾਂ ਦਿਲ ਖੋਜਣ ਦੀ, ਤੇ ਇਹਦਾ ਇੱਕ ਉਹ ਵੀ ਪੱਖ ਹੈਗਾ ਕਿ ਜੇਕਰ ਅਸੀਂ ਦਿਲ ਦੇ ਵਹਿਣ ਦੇ ਵਿੱਚ ਬੈਠ ਕੇ ਜਾਂ ਦਿਲ ਨੂੰ ਮਾੜੇ ਪਾਸੇ ਲਗਾ ਕੇ ਜਾਂ ਉਸ ਨੂੰ ਦੁਨਿਆਵੀ ਪੱਖ ਦੇ ਵਿੱਚ ਲਗਾ ਕੇ ਅਸੀਂ ਆਪਣਾ ਆਪ ਹੈ ਜਿਹੜਾ ਉਹ ਨੈਗੇਟਿਵ ਪਾਸੇ ਨੂੰ ਲੈ ਕੇ ਜਾ ਰਹੇ ਹਾਂ। ਹੁਣ ਜਦੋਂ ਅਸੀਂ ਇਹ ਅਧਿਆਤਮਿਕਤਾ ਦੀ ਗੱਲ ਕਰਦੇ ਹਾਂ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸੇਰ। ਹੁਣ ਇਹ ਮਨ ਦੀ ਅਵਸਥਾ ਹੈ ਕਿ ਜਦੋਂ ਕੋਈ ਚੰਗਾ ਕੰਮ ਕਰਨਾ ਹੋਵੇ ਤੇ ਮਨ ਕਹਿੰਦਾ ਨਹੀਂ ਯਾਰ ਛੱਡ, ਕਾਹਦੇ ਲਈ, ਉਹ ਰਹਿਣ ਦੋ, ਬਹੁਤ ਸਮਾਂ ਹੋ ਗਿਆ, ਉਹ ਇਹ ਕੰਮ ਨਹੀਂ ਹੋਣਾ, ਸਾਡੇ ਕੋਲੋਂ ਨਹੀਂ ਹੋਣਾ।
ਤੇ ਜੇ ਉਸੇ ਵੇਲੇ ਕਿਹਾ ਜਾਵੇ ਕਿ ਚਲੋ ਆਪਾਂ ਪਿਕਚਰ ਦੇਖਣ ਚੱਲੀਏ, ਤੇ ਉਸੇ ਵੇਲੇ ਖੜੇ ਹੋ ਜਾਵਾਂਗੇ, ਹਾਂ ਚੱਲਦੇ ਹਾਂ ਜੀ, ਆਪਾਂ ਇੰਜੋਏ ਕਰਨ ਜਾਣਾ, ਚਲੋ ਚੱਲੀਏ। ਤੇ ਜੇ ਕਹਿ ਦਿੱਤਾ ਜਾਵੇ ਆਪਾਂ ਬੈਠ ਕੇ ਪਾਠ ਕਰਨਾ, ਚੰਗਿਆਈ ਆਲਮ ਕਰੇ, ਆਲਮ ਤੋਂ ਭਾਵ ਆਲਸ, ਬੁਰਿਆਈ ਹੋਏ ਸ਼ੇਰ, ਭਾਵ ਜਦੋਂ ਬੁਰਿਆਈ ਕਰਨੀ ਹੁੰਦੀ ਹੈ ਤੇ ਅਸੀਂ ਸ਼ੇਰ ਬਣ ਜਾਂਦੇ ਹਾਂ ਉੱਠ ਕੇ। ਇਹ ਮਨ ਦੀ ਅਵਸਥਾ ਹੈ ਜਿਹੜੀ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤੀ ਹੈਗੀ ਹੈ। ਸੋ ਭਾਈ ਸਾਹਿਬ ਜੀ ਨੇ ਬੜੇ ਹੀ ਵਿਸਥਾਰਪੂਰਵਕ ਢੰਗ ਦੇ ਨਾਲ ਸਮਝਾਉਣ ਦਾ ਯਤਨ ਕੀਤਾ। ਬਹੁਤ ਬਹੁਤ ਧੰਨਵਾਦ ਸਰਦਾਰ ਪਰਮਿੰਦਰ ਸਿੰਘ ਜੀ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਸਮੁੱਚੀ ਮੈਨੇਜਮੈਂਟ, ਸਾਰੀ ਟੀਮ ਦਾ, ਜਿਹੜੇ ਕਿ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਰਹਿੰਦੇ ਨੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ ਤੁਹਾਡੇ ਸਾਰਿਆਂ ਦੇ ਉੱਤੇ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮਦਾਨ ਦੀ ਦਾਤ ਬਖਸ਼ਿਸ਼ ਕਰਨ ਔਰ ਇਸ ਸਮੁੱਚੀ ਟੀਮ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ, ਤਾਂ ਕਿ ਹੋਰ ਵੀ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਹੈ ਜਿਹੜਾ ਹੋ ਸਕੇ। ਸੋ ਦਾਸ ਕੋਲੋਂ ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਅਵਗਿਆਵਾਂ ਹੋ ਗਈਆਂ ਹੋਣਗੀਆਂ, ਤੁਸੀਂ ਸਾਰੇ ਹੀ ਸੂਝਵਾਨ ਹੋ, ਬਖਸ਼ਣਯੋਗ ਹੋ, ਬਖਸ਼ ਦੇਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।